ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫਿਰ ਤੋਂ ਆਪ ਸਭ ਦਾ ਸਵਾਗਤ ਕੀਤਾ ਜਾਂਦਾ ਹੈ ਦੇ ਵਿੱਚ ਰਹੇਗਾ ਸ਼੍ਰੀ ਗੁਰੂ ਹਰਿ ਰਾਇ ਜੀ ਤੇ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਦੋਨਾਂ ਪਾਤਸ਼ਾਹੀਆਂ ਦੇ ਉੱਪਰ ਆਪਾਂ ਵਿਚਾਰ ਕਰਨ ਦੇ ਲਈ ਤਿਆਰ ਬਰ ਤਿਆਰ ਖੜੇ ਹਾਂ ਰਾਜੇ। ਤੁਹਾਡੇ ਮਨ 'ਚ ਜੋ ਵੀ ਸਵਾਲ ਨੇ, ਜੋ ਵੀ ਪ੍ਰਸ਼ਨ ਨੇ, ਤੁਸੀਂ ਕਮੈਂਟ ਸੈਕਸ਼ਨ 'ਚ ਲਿਖ ਸਕਦੇ ਹੋ ਤੇ ਤੁਹਾਡੇ ਹਰ ਇੱਕ ਸਵਾਲ ਦਾ ਨਿੱਘਾ ਸਵਾਗਤ ਕਰਦੇ ਹਾਂ। ਦੋਸਤਾਂ ਮਿੱਤਰਾਂ ਤੱਕ ਸੁਨੇਹਾ ਲਾ ਦਿਓ, ਜਿਹੜਾ ਸੈਸ਼ਨ ਹੈ ਸ਼ੁਰੂ ਹੋ ਚੁੱਕਿਆ ਹੈ, ਕੋਈ ਵੀ ਇਸ ਸੈਸ਼ਨ ਤੋਂ ਜਿਹੜਾ ਹੈ ਵਾਂਝਾ ਨਾ ਰਹੇ। ਤੇ ਪੰਜਾਬ ਦੇ ਕਿਸ ਕੋਨੇ ਤੋਂ ਤੁਸੀਂ ਜੁੜੇ ਹੋਏ ਹੋ, ਕਮੈਂਟ ਸੈਕਸ਼ਨ 'ਚ ਆਪਣੀ ਹਾਜ਼ਰੀ ਲਾ ਦਿਓ ਰਾਜੇ। ਕੋਸ਼ਿਸ਼ ਪੂਰੀ ਰਹੇਗੀ ਕਿ ਆਪਾਂ ਨਾਲ ਨਾਲ ਕੰਪੈਰੀਜ਼ਨ ਕਰਦੇ ਹੋਏ ਸਾਰੇ ਗੁਰੂ ਸਾਹਿਬਾਨਾਂ ਦੇ ਬਾਰੇ ਪੜ੍ਹਦੇ ਜਾਈਏ ਤੇ ਤੁਸੀਂ ਵੀ ਵਿਚਾਰ ਜ਼ਰੂਰ ਰੱਖਣੇ ਆ ਤਾਂ ਕਿ ਆਪਾਂ ਹੋਰ ਵੀ ਜ਼ਿਆਦਾ ਚਰਚਾ ਕਰ ਸਕੀਏ। ਸੱਤਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਿ ਰਾਇ ਜੀ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਟੌਪਿਕ ਰਾਜੇ। ਹਾਂਜੀ, ਸੱਤਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਿ ਰਾਇ ਜੀ। ਹਾਂਜੀ, ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ। ਹਾਂ ਵੀ, ਪੰਜਾਬ ਦੇ ਕਿਸ ਕੋਨੇ ਤੋਂ ਤੁਸੀਂ ਜੁੜੇ ਹੋਏ ਹੋ, ਇੱਕ ਵਾਰੀ ਹੁੰਗਾਰਾ ਜਿਹਾ ਭਰਦੇ ਜਾਓ। ਲੁਧਿਆਣਾ, ਮੇਬੀ ਵੀਰਪਾਲ, ਤੁਸੀਂ ਤਾਂ ਪੇਡ ਗਰੁੱਪ ਦੇ ਵਿੱਚ ਵੀ ਸਟੂਡੈਂਟ ਹੈਗੇ ਹੋ, ਹਨਾ? ਹਾਂਜੀ, ਸੋ ਸੈਵਨਥ ਗੁਰੂ, ਸੱਤਵੀਂ ਪਾਤਸ਼ਾਹੀ, ਉਹਨਾਂ ਬਾਰੇ ਚਰਚਾ ਕਰ ਰਹੇ ਹਾਂ ਆਪਾਂ। ਨਾਲ ਨਾਲ ਤੁਸੀਂ ਰਾਜੇ ਨੋਟਬੁੱਕ ਲੈ ਕੇ ਬਹਿ ਜਾਓ ਜੀ ਤੇ ਨੋਟ ਕਰਦੇ ਜਾਇਓ ਜੀ ਰਾਜੇ। ਫਰੀਦਾਬਾਦ ਤੋਂ, ਅੱਛਾ, ਫਰੀਦਾਬਾਦ ਇੱਕ ਹਰਿਆਣੇ 'ਚ ਹੈ ਰਾਜੇ। ਹਾਂਜੀ, ਸੋ ਗੱਲ ਕਰਦੇ ਹਾਂ ਸੱਤਵੀਂ ਪਾਤਸ਼ਾਹੀ ਜੀ ਬਾਰੇ। ਹਾਂ ਵੀ, ਸੱਤਵੀਂ ਪਾਤਸ਼ਾਹੀ, ਸੱਤਵੀਂ ਪਾਤਸ਼ਾਹੀ ਬਾਰੇ ਗੱਲ ਕਰ ਲੈਂਦੇ ਹਾਂ ਰਾਜੇ। ਜਨਮ, ਇਹਨਾਂ ਦਾ ਜਨਮ ਸੀਗਾ ਤੀਹ ਜਨਵਰੀ ਸੋਲਾਂ ਸੌ ਤੀਹ ਕੀਰਤਪੁਰ ਸਾਹਿਬ ਤੇ ਪਿਤਾ ਦਾ ਨਾਮ ਹੈ ਬਾਬਾ ਗੁਰਦਿੱਤ ਜੀ। ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਸਭ ਤੋਂ ਵੱਡੇ ਸੁਪੁੱਤਰ, ਉਹਨਾਂ ਦੇ ਜਿਹੜੇ ਬੇਟੇ ਸੀਗੇ ਉਹਨਾਂ ਨੂੰ ਜਿਹੜਾ ਗੁਰਸ਼ਿਪ ਸੌਂਪੀ ਗਈ ਸੀ। ਠੀਕ ਹੈ ਰਾਜੇ, ਅਗਲੇ ਪੁਆਇੰਟ ਵਾਲਾ ਜੋ ਨਿਹਾਲ ਕੌਰ ਮਾਤਾ ਦਾ ਨਾਮ ਹੈ ਤੇ ਮਾਤਾ ਅਨੰਤੀ। ਰਾਜੇ ਵਿਚਾਰ ਕਰਨਾ ਅਹ ਜ਼ਰੂਰੀ ਹੋ ਜਾਂਦਾ ਹੈ। ਰਾਜੇ ਤੁਸੀਂ ਦੇਖੋ, ਜੋ ਚੌਥੀ ਪਾਤਸ਼ਾਹੀ ਸੀ, ਜੋ ਚੌਥੀ ਪਾਤਸ਼ਾਹੀ ਸੀ ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ, ਉਹਨਾਂ ਦੀ ਜਿਹੜੀ ਸੁਪਤਨੀ ਦਾ ਨਾਂ ਸੀ ਬੀਬੀ ਭਾਨੀ ਜੀ, ਬੀਬੀ ਭਾਨੀ ਜੀ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਦੇ ਅੱਗੇ ਬੇਟੇ ਨੂੰ ਗੁਰਸ਼ਿਪ ਮਿਲਦੀ ਹੈ, ਠੀਕ ਹੈ। ਕਿਹਨਾਂ ਨੂੰ ਗੁਰਸ਼ਿਪ ਮਿਲੀ ਸੀ? ਗੁਰੂ ਅਰਜਨ ਦੇਵ, ਗੁਰੂ ਅਰਜਨ ਦੇਵ, ਠੀਕ ਹੈ, ਗੁਰੂ ਅਰਜਨ ਦੇਵ ਜੀ। ਇਹਨਾਂ ਦਾ ਵਿਆਹ ਹੋਇਆ ਸੀ ਰਾਜੇ, ਇਹਨਾਂ ਦਾ ਵਿਆਹ ਹੋਇਆ ਸੀਗਾ ਮਾਤਾ ਗੰਗਾ ਜੀ ਨਾਲ, ਮਾਤਾ ਗੰਗਾ ਜੀ ਨਾਲ। ਉਸ ਤੋਂ ਬਾਅਦ ਆਪਣੇ ਗੁਰਗੱਦੀ ਘਰ 'ਚ ਰਹੀ ਹੈ, ਇਸ ਗੱਲ ਦਾ ਧਿਆਨ ਚ ਰੱਖਣਾ ਰਾਜੇ, ਠੀਕ ਹੈ। ਪੰਜਵੇਂ ਗੁਰੂ ਤੇ ਨਾਲ ਨਾਲ ਰਾਜੇ ਧਿਆਨ ਚ ਰੱਖਣਾ ਵੀ ਇਹਨਾਂ ਦੇ ਅੱਗੇ ਬੇਟੇ ਸੀ, ਇਹਨਾਂ ਦੇ ਅੱਗੇ ਬੇਟੇ ਸੀ ਸ਼੍ਰੀ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਜੀ, ਠੀਕ ਹੈ, ਬੰਦੀ ਛੋੜ ਬਾਬਾ, ਇਹ ਛੇਵੇਂ ਗੁਰੂ ਬਣੇ ਸੀ ਰਾਜੇ। ਇਹਨਾਂ ਨੇ ਜਿਹੜੀ ਗੁਰਸ਼ਿਪ ਅੱਗੇ ਸੌਂਪੀ ਸੀ ਨਾ, ਇਹਨਾਂ ਦਾ ਵਿਆਹ ਬੀਬੀ ਨਾਨਕੀ ਜੀ, ਆਪਾਂ ਨਾਂ ਲਿਖ ਦਿੰਦੇ ਆ ਮਾਤਾ ਨਾਨਕੀ ਜੀ, ਉਹਨਾਂ ਦੇ ਨਾਲ ਹੋਇਆ ਸੀ। ਤੇ ਇਹਨਾਂ ਨੇ ਗੁਰਸ਼ਿਪ ਆਪਣੇ ਪੰਜ ਬੇਟੇ ਸੀ, ਤਿੰਨ, ਚਾਰ ਤੇ ਪੰਜ, ਠੀਕ ਹੈ। ਸਭ ਤੋਂ ਵੱਡੇ ਬੇਟੇ ਸੀ ਬਾਬਾ ਗੁਰਦਿੱਤਾ ਜੀ, ਬਾਬਾ ਗੁਰਦਿੱਤਾ ਜੀ। ਉਹਨਾਂ ਦੇ ਬੇਟੇ ਉਹਨਾਂ ਦੇ ਬੇਟੇ ਗੁਰੂ ਹਰਿਰਾਏ ਜੀ, ਉਹਨਾਂ ਨੂੰ ਜਿਹੜੀ ਗੁਰਸ਼ਿਪ ਸੌਂਪੀ ਜਾਂਦੀ ਹੈ। ਉਸ ਤੋਂ ਵੱਡੇ, ਹਾਂ ਇਹ ਨਾਮ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਕਿ ਉਸ ਤੋਂ ਵੱਡੇ ਵੀ ਬੈਠੇ ਸੀਗੇ ਧੀਰਮਲ ਜੀ, ਜਿਨ੍ਹਾਂ ਦਾ ਨਾਂ ਸੀ, ਉਹਨਾਂ ਨੂੰ ਗੁਰਸ਼ਿਪ ਸੌਂਪਣ ਦੀ ਬਜਾਏ ਆ ਤੁਹਾਡੇ ਸਾਹਮਣੇ ਸਾਰਾ ਵੇਰਵਾ ਰਾਜੇ, ਤੁਹਾਨੂੰ ਪਤਾ ਹੋਣਾ ਚਾਹੀਦਾ ਕੱਲੀ ਕੱਲੀ ਚੀਜ਼। ਦੇਖੋ ਗੁਰਸ਼ਿਪ ਦਾ ਕੁਛ ਇਸ ਤਰੀਕੇ ਨਾਲ ਕਰਮ ਰਿਹਾ ਸੀਗਾ, ਆ ਚਾਰਟ ਬਣਿਆ ਵੀ ਪਿਆ। ਇਹ ਆਪਣੇ ਪੰਜਵੀਂ ਪਾਤਸ਼ਾਹੀ ਸੀ, ਠੀਕ ਹੈ, ਪੰਜਵੀਂ ਪਾਤਸ਼ਾਹੀ। ਲਓ ਰਾਜੇ, ਹਾਂਜੀ, ਇਹ ਪੰਜਵੀਂ ਪਾਤਸ਼ਾਹੀ ਸੀ ਆਪਣੀ। ਇਹਨਾਂ ਦੇ ਅੱਗੇ ਜਿਹੜਾ ਹੈ ਇੱਕੋ ਇੱਕ ਬੇਟਾ ਸੀ ਗੁਰੂ ਹਰਗੋਬਿੰਦ ਜੀ, ਤੇ ਇਹਨਾਂ ਨੇ ਜਿਹੜੀ ਗੁਰਸ਼ਿਪ ਅੱਗੇ ਸੌਂਪੀ ਸੀ ਆਪਣੇ ਬੇਟੇ ਬਾਬਾ ਗੁਰਦਿੱਤ ਜੀ ਦੇ ਬੇਟੇ, ਛੋਟੇ ਬੇਟੇ, ਦੇਖੋ ਧੀਰਮਲ ਤੁਸੀਂ ਨਾਂ ਜ਼ਰੂਰ ਸੁਣਿਆ ਹੋਣਾ, ਧੀਰਮਲੀਏ ਸਿੱਖ ਤੁਸੀਂ ਜ਼ਰੂਰ ਨਾਂ ਸੁਣਿਆ ਹੋਊਗਾ। ਉਹਨਾਂ ਦੇ ਹੁੰਦੇ ਹੋਏ ਵੀ ਗੁਰੂ ਹਰਿਰਾਏ ਜੀ ਨੂੰ ਗੁਰਸ਼ਿਪ ਸੌਂਪੀ ਗਈ ਹੈ। ਤੁਹਾਡੇ ਮਨ 'ਚ ਸਵਾਲ ਆਉਣਾ ਚਾਹੀਦਾ ਹੈ ਵੀ ਇਹਨਾਂ ਦੇ ਤਾਂ ਅੱਗੇ ਪੰਜ ਬੇਟੇ ਸੀ ਨਾ, ਇਹਨਾਂ ਦੇ ਅੱਗੇ ਪੰਜ ਬੇਟੇ ਸੀ, ਕਿਹੜੇ ਕਿਹੜੇ? ਸੁਣੋ ਨਾਮ, ਬਾਬਾ ਗੁਰਦਿੱਤਾ ਜੀ, ਬਾਬਾ ਗੁਰਦਿੱਤਾ ਜੀ, ਅਟਲ ਰਾਏ, ਅਟਲ ਰਾਏ, ਅਨੀ ਰਾਏ, ਅਨੀ ਰਾਏ, ਸੂਰਜਮਲ, ਸੂਰਜਮਲ ਤੇ ਤਿਆਗਮਲ। ਪੰਜ ਬੇਟੇ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਗੁਰਸ਼ਿਪ ਆਪਣੇ ਪੁੱਤਰੇ ਨੂੰ ਕਿਉਂ ਦਿੱਤੀ? ਠੀਕ ਹੈ। ਤੇ ਤਿਆਗਮਲ ਜਿਹੜੇ ਕਿ ਅੱਗੇ ਨੌਵੇਂ ਗੁਰੂ ਬਣਦੇ ਆ, ਠੀਕ ਹੈ, ਉਹਨਾਂ ਦੇ ਹੁੰਦਿਆਂ ਵੀ ਜਿਹੜਾ ਹੈ ਆਪਣੇ ਪੋਤਰੇ ਨੂੰ ਗੁਰਸ਼ਿਪ ਸੌਂਪੀ ਗਈ ਹੈ। ਇਹਨਾਂ ਦਾ ਜਨਮ ਹੈ ਸੋਲਾਂ ਸੌ ਇੱਕੀ ਦੇ ਵਿੱਚ, ਇਹਨਾਂ ਦਾ ਜਨਮ ਹੈ ਸੋਲਾਂ ਸੌ ਤੀਹ ਦੇ ਵਿੱਚ, ਠੀਕ ਹੈ। ਕੰਪੈਰੀਜ਼ਨ ਖੁਦ ਕਰਨ ਦੀ ਕੋਸ਼ਿਸ਼ ਕਰੋ ਰਾਜੇ। ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਰਹਿੰਦਿਆਂ ਹੀ ਆ ਤਿੰਨ ਬੱਚਿਆਂ ਦੀ ਜਿਹੜੀ ਹੈ ਡੈਥ ਹੋ ਗਈ ਸੀ, ਇਹ ਗੁਰੂ ਚਰਨਾਂ ਜਾ ਵਿਰਾਜੇ ਸੀ। ਅਟਲ ਰਾਏ ਜੀ, ਤੁਸੀਂ ਨਾਮ ਬਹੁਤ ਵੱਡਾ ਨਾਮ ਸੁਣਿਆ ਹੋਊਗਾ। ਜਦੋਂ ਤੁਸੀਂ ਅੰਮ੍ਰਿਤਸਰ ਆਉਂਦੇ ਹੋ ਤਾਂ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਦੀ ਯਾਤਰਾ ਤਦ ਤੱਕ ਸਫਲ ਨਹੀਂ ਮੰਨੀ ਜਾਂਦੀ ਜਦੋਂ ਤੱਕ ਤੁਸੀਂ ਗੁਰਦੁਆਰਾ ਬਾਬਾ ਅਟਲ ਰਾਏ ਜੀ ਦੇ ਗੁਰਦੁਆਰਾ ਸਾਹਿਬ 'ਚ ਨਤਮਸਤਕ ਨਹੀਂ ਹੋ ਜਾਂਦੇ। ਠੀਕ ਹੈ, ਇਹ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਵਚਨ ਵੀ ਹੋਏ ਵੇ ਹੈ। ਨੌ ਸਾਲ ਦੀ ਉਮਰ ਦੇ ਵਿੱਚ ਜਿਹੜਾ ਹੈ ਗੁਰੂ ਚਰਨਾਂ 'ਚ ਜਾ ਵਿਰਾਜੇ ਸੀ ਤੇ ਪੂਰੇ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਬਿਲਡਿੰਗ ਹੈ ਨਾ, ਜਿਹੜੀ ਇਮਾਰਤ ਹੈ, ਧਾਰਮਿਕ ਬਿਲਡਿੰਗ ਹੈ, ਉਹ ਇਹਨਾਂ ਦੀ ਹੈ। ਨੌ ਮੰਜ਼ਿਲਾ ਬਿਲਡਿੰਗ ਬਣੀ ਹੋਈ। ਨੌ ਸਾਲ ਦੀ ਉਮਰ 'ਚ ਗੁਰੂ ਚਰਨਾਂ 'ਚ ਵਿਰਾਜੇ ਸੀ ਨਾ। ਅਨੀ ਰਾਏ ਜੀ ਦੀ ਵੀ ਟਾਈਮ ਨਾਲ ਡੈਥ ਹੋ ਗਈ ਸੀ, ਬਾਬਾ ਗੁਰਦਿੱਤਾ ਜੀ ਵੀ, ਸੂਰਜਮਲ ਤੇ ਤਿਆਗਮਲ। ਤੇ ਇਹ ਭੋਰੇ 'ਚ ਉਸ ਸਮੇਂ ਤਪ ਕਰ ਰਹੇ ਸੀਗੇ। ਇੱਕੀ ਸਾਲ ਜਿਸ ਭੋਰੇ ਵਿੱਚ ਤਪ ਕੀਤਾ ਹਨਾ, ਤੁਸੀਂ ਲਾਈਨਾਂ ਸ਼ਬਦਾਂ ਦੇ ਵਿੱਚ ਸੁਣੀਆਂ ਹੋਣਗੀਆਂ। ਇਹ ਭਗਤੀ ਭਾਵ ਜ਼ਿਆਦਾ ਵਿਲੀਨ ਸੀਗੇ। ਅਜਿਹੀ ਸੂਰਤ ਦੇ ਵਿੱਚ ਇਹਨਾਂ ਨੇ ਹਰੀ ਰਾਏ ਜੀ ਨੂੰ ਗੁਰਸ਼ਿਪ ਦੇਣ ਦਾ ਜਿਹੜਾ ਹੈ ਫੈਸਲਾ ਲਿਆ ਸੀਗਾ। ਧੀਰਮਲ, ਅੱਜ ਵੀ ਧੀਰਮਲੀ ਸਿੱਖ ਤੁਸੀਂ ਨਾਂ ਸੁਣਦੇ ਹੋਵੋਗੇ। ਉਸ ਸਮੇਂ ਧੀਰਮਲ ਜਿਹੜਾ ਹੈ ਸਿੱਖੀਜ਼ਮ ਦੇ ਬਹੁਤ ਐਂਟੀ ਚੱਲਦਾ ਸੀਗਾ। ਠੀਕ ਹੈ, ਗੁਰਸ਼ਿਪ ਆਪਣੇ ਪੋਤਰੇ ਕੋਲ ਗਈ, ਫਿਰ ਉਸ ਤੋਂ ਬਾਅਦ ਹਰ ਰਾਏ ਜੀ ਤੋਂ ਬਾਅਦ ਗੁਰਸ਼ਿਪ ਹੈ ਜਿਹੜੀ ਹਰਕ੍ਰਿਸ਼ਨ ਜੀ ਕੋਲ ਜਾਂਦੀ ਹੈ। ਠੀਕ ਹੈ, ਯਾਨੀ ਇਹਨਾਂ ਦੇ ਛੋਟੇ ਬੇਟੇ ਕੋਲ, ਤੇ ਫਿਰ ਵਾਪਸ ਇਹਨਾਂ ਦੇ ਦਾਦਾ ਜੀ ਯਾਨੀ ਗੁਰੂ ਤੇਗ ਬਹਾਦਰ ਜੀ ਨੌਵੇਂ ਗੁਰੂ ਬਣੇ ਸੀਗੇ। ਨੌਵੇਂ ਗੁਰੂ। ਹੁਣ ਦੇਖੋ, ਇਹ ਹਰਕ੍ਰਿਸ਼ਨ ਹਰਕ੍ਰਿਸ਼ਨ ਜੀ ਦੇ ਦਾਦਾ ਜੀ ਸੀਗੇ ਤੇ ਹਰਰਾਏ ਜੀ ਦੇ ਚਾਚਾ ਜੀ ਸੀਗੇ। ਕਿਉਂ? ਤੁਸੀਂ ਆਪ ਸੋਚ ਕੇ ਦੇਖੋ ਰਾਜੇ, ਹਰਰਾਏ ਜੀ ਦੇ ਪਾਪਾ ਦਾ ਕੀ ਨਾਂ ਸੀ? ਉਹਨਾਂ ਦੇ ਪਿਤਾ ਦਾ ਨਾਂ ਸੀ ਬਾਬਾ ਗੁਰਦਿੱਤਾ ਜੀ, ਤੇ ਬਾਬਾ ਗੁਰਜਿ- ਗੁਰਦਿੱਤਾ ਜੀ ਦੇ ਭਰਾ ਹੀ ਤਾਂ ਤਿਆਗਮਲ ਲੱਗੇ ਨਾ। ਠੀਕ ਹੈ ਰਾਜੇ, ਇਸ ਚੀਜ਼ ਨੂੰ ਤੁਸੀਂ ਆਪਦੇ ਪਰਿਵਾਰਿਕ ਮੈਂਬਰਾਂ ਨਾਲ ਕੋਰਿਲੇਟ ਕਰਕੇ ਦੇਖੋ, ਤੁਹਾਨੂੰ ਸਮਝ ਆ ਜਾਏਗਾ ਰਾਜੇ। ਠੀਕ ਹੈ। ਹੈਲੋ, ਹਾਂਜੀ ਰਾਜੇ, ਸੋ ਪੁਆਇੰਟ ਨੋਟ ਕਰ ਲਓ ਜੋ ਲਿਖਾਉਣਾ ਸੀਗਾ ਕਿ ਇਹਨਾਂ ਦੀ ਸੁਪਤਨੀ ਦਾ ਨਾਂ ਸੀ ਰਾਜੇ ਕ੍ਰਿਸ਼ਨ ਕੌਰ।
ਇੱਥੋਂ ਪ੍ਰਸ਼ਨ ਬਣਨ ਦੀ ਬਹੁਤ ਘੱਟ ਸੰਭਾਵਨਾ ਹੈ। ਕ੍ਰਿਸ਼ਨ ਕੌਰ, ਸਪੁੱਤਰੀ ਸ਼੍ਰੀ ਦਇਆ ਰਾਮ ਜੀ, ਵਾਸੀ ਅਨੂਪ ਸ਼ਹਿਰ, ਉੱਤਰ ਪ੍ਰਦੇਸ਼। ਠੀਕ ਹੈ। ਅੱਛਾ, ਸਾਡਾ ਪੰਜਾਬ ਜੇਕਰ ਤੁਸੀਂ ਫੋਲੋ ਕਰੀ ਜਾਂਦੇ ਹੋ, ਉਹਦੇ ਵਿੱਚ ਸ਼ਾਇਦ ਨਾਮ ਤੁਹਾਨੂੰ ਸੁਲੱਖਣੀ ਜੀ ਦੇਖਣ ਨੂੰ ਮਿਲ ਸਕਦਾ ਹੈ। ਇਹਨਾਂ ਦੇ ਦੋ ਪੁੱਤਰ ਸੀ, ਰਾਮ ਰਾਏ ਤੇ ਹਰਕ੍ਰਿਸ਼ਨ ਜੀ। ਤੇ ਜੀਵਨ ਕਾਲ ਸੱਤਵੀਂ ਪਾਤਸ਼ਾਹੀ ਦਾ ਸੋਲਾਂ ਸੌ ਤੀਹ ਤੋਂ ਲੈ ਕੇ ਸੋਲਾਂ ਸੌ ਇਕਾਹਠ ਤੱਕ ਸੀ। ਸਿਰਫ ਇਕੱਤੀ ਸਾਲ ਦੀ ਉਮਰ 'ਚ ਜੋਤੀ ਜੋਤ ਸਮਾ ਗਏ ਸੀ। ਗੁਰਸ਼ਿਪ ਹੈ ਜਿਹੜੀ ਸੋਲਾਂ ਸਾਲ ਇਹਨਾਂ ਨੇ ਸੰਭਾਲੀ ਸੀ। ਠੀਕ ਹੈ ਰਾਜੇ, ਅਗਲੇ ਪੁਆਇੰਟ ਵਾਲਾ ਜੋ ਰਾਜੇ, ਇਹ ਚਾਰਟ ਸੀ ਜਿਹੜਾ ਤੁਸੀਂ ਨੋਟ ਕਰਨਾ ਸੀ, ਮੈਂ ਵੀ ਕਰ ਲਿਆ ਹੋਣਾ। ਪੀਡੀਐਫ ਹੈ ਰਾਜੇ, ਤੁਹਾਡੇ ਜੋ ਕਾਲਮ ਬਣਿਆ ਹੋਏਗਾ ਪੀਡੀਐਫ ਸੈਕਸ਼ਨ, ਉਹਦੇ ਵਿੱਚ ਅਪਲੋਡ ਹੋ ਚੁੱਕੀ ਹੈ, ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ। ਆਲਰੇਡੀ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਰਤਾ ਸੀ ਰਾਜੇ। ਹੁਣ ਸ਼੍ਰੀ ਗੁਰੂ ਹਰਿ ਰਾਏ ਜੀ ਦਾ ਯੋਗਦਾਨ ਕੀ ਰਿਹਾ ਰਾਜੇ? ਧਿਆਨ ਨਾਲ ਸੁਣੋ ਰਾਜੇ। ਸਿੱਖ ਗੁਰੂ ਦਾ ਸਮਾਂ ਕੀ ਸੀ? ਸਿੱਖ ਗੁਰੂ ਦਾ ਜਿਹੜਾ ਸਮਾਂ ਸੀ ਨਾ ਰਾਜੇ, ਇੱਕ ਮਿੰਟ। ਹਾਂਜੀ, ਸਿੱਖ ਗੁਰੂ ਦਾ ਜਿਹੜਾ ਸਮਾਂ ਰਿਹਾ ਸੀਗਾ ਉਹ ਚੌਦਾਂ ਸੌ ਨੜਿਨਵੇਂ ਤੋਂ ਲੈ ਕੇ ਚੌਦਾਂ ਸੌ ਨੜਿਨਵੇਂ ਤੋਂ ਲੈ ਕੇ ਰਜੇ ਮੈਂ ਗੁਰਗੱਦੀ ਕਾਲ ਜਿਹੜਾ ਮੰਨਿਆ ਜਾਂਦਾ ਉਸ ਬਾਰੇ ਗੱਲ ਕਰੀ ਜਾਂਦਾ, ਸਤਾਰਾਂ ਸੌ ਅੱਠ ਤੱਕ ਮੰਨਿਆ ਜਾਂਦਾ ਰਾਜੇ। ਠੀਕ ਹੈ, ਗੁਰਗੱਦੀ ਕਾਲ ਜਦੋਂ ਉਹਨਾਂ ਨੂੰ ਗਿਆਨ ਪ੍ਰਾਪਤੀ ਹੁੰਦੀ ਹੈ। ਉਸ ਤੋਂ ਬਾਅਦ ਇਹਦੇ ਵਿੱਚ ਨਾ ਰਾਜੇ ਇੱਕ ਸ਼ਾਂਤੀ ਕਾਲ ਗਿਣਿਆ ਜਾਂਦਾ ਹੁੰਦਾ ਹੈ, ਸ਼ਾਂਤੀ ਕਾਲ, ਪੀਸ ਪੀਰੀਅਡ ਵੀ ਮਤਲਬ ਜਿਵੇਂ ਰਫਤਾਰ ਬਣੀ ਹੋਈ ਸੀ ਨਾ ਗਰੋਥ ਦੀ, ਉਹ ਗਰੋਥ ਹੈ ਜਿਹੜੀ ਨਹੀਂ ਹੋ ਪਾਈ। ਉਹ ਸਮਾਂ ਰਾਜੇ ਸੋਲਾਂ ਸੌ ਪੰਤਾਲੀ ਤੋਂ ਲੈ ਕੇ ਸੋਲਾਂ ਸੌ ਚੌਂਹਠ ਤੱਕ ਦਾ ਸਮਾਂ। ਇਹਦੇ ਵਿੱਚ ਦੋ ਗੁਰੂ ਸਾਹਿਬਾਨ ਹੋਏ ਹੈ, ਇੱਕ ਤਾਂ ਸਿਕਸਥ, ਇੱਕ ਸੌਰੀ ਸੈਵਨਥ, ਇੱਕ ਏਟਥ ਰਾਜੇ। ਸੈਵਨਥ ਗੁਰੂ ਦਾ ਟਾਈਮ ਪੀਰੀਅਡ ਸੀ ਸੋਲਾਂ ਸੌ ਪੰਤਾਲੀ ਤੋਂ ਲੈ ਕੇ ਸੋਲਾਂ ਸੌ ਇਕਾਹਠ ਤੱਕ, ਸੋਲਾਂ ਸੌ ਇਕਾਹਠ ਤੋਂ ਲੈ ਕੇ ਸੋਲਾਂ ਸੌ ਚੌਂਹਠ ਤੱਕ ਰਾਜੇ। ਠੀਕ ਹੈ, ਇਹ ਤੁਸੀਂ ਧਿਆਨ 'ਚ ਰੱਖਣਾ ਰਾਜੇ। ਹੋਪਫੁਲੀ ਕਲੀਅਰ ਹੋ ਗਿਆ ਹੋਣਾ। ਠੀਕ ਹੈ, ਇਹਨੂੰ ਸ਼ਾਂਤੀ ਕਾਲ ਕਹਿ ਦਿੰਦੇ ਆ, ਪਰ ਫਿਰ ਵੀ ਆਪਾਂ ਜੋ ਵੀ ਇਹਨਾਂ ਦਾ ਯੋਗਦਾਨ ਹੈ ਉਸ ਨੂੰ ਵਿਚਾਰਦੇ ਹਾਂ। ਬਖਸ਼ਿਸ਼ਾਂ ਦੀ ਸ਼ੁਰੂਆਤ ਹੋਈ ਸੀ ਰਾਜੇ। ਪਹਿਲਾ ਕੰਮ ਤੁਹਾਡੇ ਮਨ ਸਵਾਲ ਆ ਸਕਦਾ, ਸਰ ਬਖਸ਼ਿਸ਼ ਕੀ ਹੁੰਦਾ ਹੈ? ਬਖਸ਼ਿਸ਼ ਰਾਜੇ ਪ੍ਰਚਾਰ ਕੇਂਦਰ ਬਣਾਏ ਸੀ ਇਹਨਾਂ ਨੇ। ਆ ਤਿੰਨ ਐਗਜ਼ਾਮ 'ਚ ਪੁੱਛੀਆਂ ਜਾਂਦੀਆਂ ਹੁੰਦੀਆਂ ਬਖਸ਼ਿਸ਼ਾਂ। ਪਹਿਲੀ ਬਖਸ਼ਿਸ਼ ਉੱਤਰ ਪੂਰਬੀ ਭਾਰਤ 'ਚ ਖੁੱਲੀ ਸੀ, ਜਿਸ ਦੀ ਅਗਵਾਈ ਕਰ ਰਹੇ ਸੀ ਭਗਤ ਭਗਵਾਨ। ਅੱਛਾ, ਤੁਹਾਡੀ ਕਿਤਾਬ 'ਚ ਨਾਮ ਇਹਨਾਂ ਦਾ ਭਗਤ ਗੀਰ ਵੀ ਹੋ ਸਕਦਾ ਹੈ, ਠੀਕ ਹੈ, ਕਨਫਿਊਜ਼ ਨਹੀਂ ਹੋਣਾ, ਉਸੇ ਪਰਸਨ ਦਾ ਨਾਮ ਹੈ ਰਾਜੇ। ਠੀਕ ਹੈ, ਦੂਜੀ ਬਖਸ਼ਿਸ਼ ਦਿੱਲੀ ਸੁਥਰਾ ਸ਼ਾਹ, ਤੀਜੀ ਬਖਸ਼ਿਸ਼ ਰਾਜਸਥਾਨ ਦੇ ਵਿੱਚ ਭਾਈ ਫੇਰੂ ਦੇ ਅਧੀਨ ਖੁੱਲੀ ਸੀ ਰਾਜੇ। ਉਸ ਤੋਂ ਇਲਾਵਾ ਤੁਹਾਡੀ ਕਿਤਾਬਾਂ 'ਚ ਸ਼ਾਇਦ ਕਿਤੇ ਆਹ ਨਾਮ ਵੀ ਦੇਖਣ ਨੂੰ ਮਿਲਣ, ਇੰਪੋਰਟੈਂਟ ਹੈ ਨਹੀਂਗੇ, ਫਿਰ ਵੀ ਜੇ ਤੁਸੀਂ ਪੜ੍ਹਨਾ ਚਾਹੁੰਦੇ ਹੋ, ਵਿਚਾਰਨਾ ਚਾਹੁੰਦੇ ਹੋ, ਕਰ ਸਕਦੇ ਹੋ ਰਾਜੇ। ਠੀਕ ਹੈ, ਮੁਲਤਾਨ ਦੇ ਵਿੱਚ ਭਾਈ ਜੋਧ ਜੀ, ਢਾਕਾ ਦੇ ਵਿੱਚ ਭਾਈ ਨੱਥਾ ਜੀ, ਕਾਬਲ ਦੇ ਵਿੱਚ ਭਾਈ ਗੋਂਦਾ ਜੀ। ਅਗਲੇ ਪੁਆਇੰਟ ਵਾਲਾ ਜੁੜੋ ਜੀ।
ਭਾਈ ਫੂਲ ਨੂੰ ਆਸ਼ੀਰਵਾਦ। ਸ਼੍ਰੀ ਗੁਰੂ ਹਰਿ ਰਾਏ ਜੀ ਪੜ੍ਹਦੇ ਆ ਤਾਂ ਦੂਜਾ ਵੱਡਾ ਕੰਮ ਭਾਈ ਫੂਲ ਨੂੰ ਆਸ਼ੀਰਵਾਦ ਫੂਲਕੀਆਂ ਮਿਸਲ ਨਾਲ ਜੋੜ ਕੇ ਪੜ੍ਹਾਇਆ ਜਾਂਦਾ ਰਾਜੇ। ਠੀਕ ਹੈ, ਪ੍ਰਚਾਰ ਦੇ ਦੌਰਾਨ ਗੁਰੂ ਜੀ ਨਥਾਣਾ ਪਹੁੰਚੇ, ਹਰਿਆਣਾ 'ਚ ਰਹਿ ਜਾਂਦਾ ਰਾਜੇ। ਇਸ ਜਗ੍ਹਾ ਤੇ ਕਾਲੇ ਨਾਂ ਦੇ ਸ਼ਰਧਾਲੂ ਦਾ ਆਪਣੇ ਭਤੀਜਿਆਂ ਸੰਦਲੀ ਤੇ ਫੂਲ ਨਾਲ ਆਉਣਾ, ਗਰੀਬੀ ਸੀ, ਗੋਡੇ ਗੋਡੇ ਗਰੀਬੀ ਸੀ, ਤੇ ਉਹੋ ਜਿਹੀ ਸੂਰਤ ਦੇ ਵਿੱਚ ਗਰੀਬੀ ਦੇਖ ਕੇ ਗੁਰੂ ਜੀ ਦੁਆਰਾ ਅਮੀਰੀ ਅਤੇ ਸੁੱਖ ਭੋਗਣ ਦਾ ਆਸ਼ੀਰਵਾਦ ਦਿੱਤਾ ਸੀ ਰਾਜੇ। ਤੇ ਉਹ ਆਸ਼ੀਰਵਾਦ ਗੁਰੂਆਂ ਦੇ ਵਚਨ ਹੋਏ ਹੋਣ ਤੇ ਜਾਇਆ ਕਿਵੇਂ ਜਾ ਸਕਦੇ ਰਾਜੇ? ਫੂਲਕੀਆ ਮਿਸਲ ਦੀ ਸਥਾਪਨਾ ਹੁੰਦੀ ਹੈ ਤੇ ਜਿਹੜਾ ਕਾਲੇ ਨਾਂ ਦਾ ਪੁੱਤਰ ਸੀਗਾ ਉਹ ਬਾਈ ਪਿੰਡਾਂ ਦਾ ਮਾਲਕ ਬਣਿਆ ਸੀ ਰਾਜੇ। ਠੀਕ ਹੈ, ਅਗਲੇ ਪੁਆਇੰਟ ਵੱਲ ਆ ਜਾਓ। ਤੇ ਜਿਹੜਾ ਐਗਜ਼ਾਮ 'ਚ ਪੁੱਛੇ ਜਾਣ ਦੀ ਸਭ ਤੋਂ ਜ਼ਿਆਦਾ ਸੰਭਾਵਨਾ ਹੁੰਦੀ ਹੈ, ਲਓ ਰਾਜੇ ਆਹ ਪ੍ਰਸ਼ਨ ਪਿਆ, ਆਹ ਪ੍ਰਸ਼ਨ ਪਿਆ ਰਾਜੇ, ਆਹ ਪ੍ਰਸ਼ਨ ਸਭ ਤੋਂ ਵੱਧ ਪੁੱਛਿਆ ਜਾਂਦਾ ਹੁੰਦਾ ਹੈ ਜਦੋਂ ਸ੍ਰੀ ਗੁਰੂ ਹਰਿ ਰਾਏ ਜੀ ਪੜ੍ਹਾਇਆ ਜਾਂਦਾ ਹੈ ਜਾਂ ਇਹਨਾਂ ਦੇ ਵਿੱਚੋਂ ਪ੍ਰਸ਼ਨ ਪੁੱਛੇ ਜਾਂਦੇ ਹੈ, ਤਾਂ ਪੁੱਛਿਆ ਜਾਂਦਾ ਹੁੰਦਾ ਜੀ ਕਿਸ ਗੁਰੂ ਸਾਹਿਬਾਨ ਨੇ ਆਯੁਰਵੈਦਿਕ ਦਵਾਖਾਨਾ ਖੋਲ੍ਹਿਆ ਸੀ? ਤਾਂ ਸੱਤਵੀਂ ਪਾਤਸ਼ਾਹੀ ਸੀ ਰਾਜੇ, ਸੱਤਵੀਂ ਪਾਤਸ਼ਾਹੀ ਨੇ ਆਯੁਰਵੈਦਿਕ ਦਵਾਖਾਨਾ ਖੋਲ੍ਹਿਆ ਸੀ। ਸੁਣੋ, ਦਾਰਾ ਸ਼ਿਕੋ ਕੌਣ ਸੀ? ਸ਼ਾਹਜਹਾਂ ਦਾ ਪੁੱਤਰ ਸੀ, ਔਰੰਗਜ਼ੇਬ ਦਾ ਵੱਡਾ ਭਰਾ ਸੀ। ਠੀਕ ਹੈ, ਬੜਾ ਵਿਦਵਾਨ ਸੀ, ਫਿਲਾਸਫਰ ਸੀਗਾ ਤੇ ਧਰਮ ਨਿਰਪੱਖ ਵਿਚਾਰਾਂ ਵਾਲਾ ਸੀ, ਨਿਊਟਰਲ ਵਿਚਾਰਾਂ ਦਾ ਸੀ ਰਾਜੇ। ਔਰੰਗਜ਼ੇਬ ਦੁਆਰਾ ਜ਼ਹਿਰ ਦਿੱਤਾ ਗਿਆ ਸੀ ਕਿਉਂਕਿ ਅਹ, ਅਸਲ ਹੱਕਦਾਰੀ ਉਹ ਸੀ ਦਾਰਾ ਸ਼ਿਕੋ, ਤੇ ਅਜਿਹੀ ਸੂਰਤ ਦੇ ਵਿੱਚ ਸ੍ਰੀ ਗੁਰੂ ਹਰਿ ਰਾਏ ਜੀ ਨੇ ਕੀਰਤਪੁਰ ਸਾਹਿਬ ਵਿਖੇ ਗਰੀਬਾਂ ਅਤੇ ਬਿਮਾਰਾਂ ਲਈ ਆਯੁਰਵੈਦਿਕ ਦਵਾਖਾਨਾ ਖੋਲ੍ਹਿਆ ਸੀ ਤੇ ਉੱਥੇ ਅਨਮੋਲ ਜੜੀ ਬੂਟੀਆਂ ਦੇ ਨਾਲ ਦਾਰਾ ਸ਼ਿਕੋ ਦਾ ਇਲਾਜ ਕੀਤਾ ਗਿਆ ਸੀ ਤੇ ਜਾਨ ਬਚਾਈ ਗਈ ਸੀ ਰਾਜੇ। ਸੋ ਰਾਜੇ ਆਹ ਪ੍ਰਸ਼ਨ ਨੋਟ ਕਰ ਲਓ, ਸ੍ਰੀ ਗੁਰੂ ਹਰਿ ਰਾਏ ਜੀ ਬਾਰੇ ਜਿਹੜਾ ਸਭ ਤੋਂ ਜ਼ਿਆਦਾ ਪੁੱਛਿਆ ਜਾਣ ਵਾਲਾ ਪ੍ਰਸ਼ਨ ਹੈ, ਆਯੁਰਵੈਦਿਕ ਦਵਾਖਾਨਾ ਕਿਸ ਗੁਰੂ ਸਾਹਿਬਾਨ ਨੇ ਖੋਲ੍ਹਿਆ ਸੀ ਰਾਜੇ? ਮੈਨੂੰ ਲੱਗਦਾ ਤੁਹਾਡਾ ਕਨਸੈਪਟ ਕਲੀਅਰ ਹੋ ਗਿਆ ਹੋਣਾ। ਠੀਕ ਹੈ, ਅਗਲੇ ਪੁਆਇੰਟ ਵੱਲ ਆ ਜਾਓ। ਇੱਕ ਹੈ, ਹੁਣ ਜਦੋਂ ਸਹਾਇਤਾ ਕੀਤੀ ਗਈ ਦਾਰਾ ਸ਼ਿਕੋ ਦੀ, ਅਜਿਹੀ ਸੂਰਤ ਦੇ ਵਿੱਚ ਔਰੰਗਜ਼ੇਬ ਨੇ ਗੁਰੂ ਹਰਿ ਰਾਏ ਜੀ ਨੂੰ ਦਿੱਲੀ ਬੁਲਾਇਆ ਸੀ। ਉਹਨਾਂ ਨੇ ਖੁਦ ਨਾ ਜਾ ਕੇ ਆਪਣੇ ਜਿਹੜੇ ਗੁਰਗੱਦੀ ਦੇ ਅਸਲ ਹੱਕਦਾਰ ਮੰਨਦੇ ਸੀ, ਜਿਨ੍ਹਾਂ ਨੂੰ ਰਾਮ ਰਾਏ ਆਪਣੇ ਵੱਡੇ ਬੇਟੇ ਨੂੰ ਭੇਜਿਆ ਸੀ, ਰਾਮ ਰਾਏ ਦਿੱਲੀ ਜਾ ਕੇ ਮਜਨੂ ਕਾ ਟਿੱਲਾ, ਰਾਜੇ ਮਜਨੂ ਕਾ ਟਿੱਲਾ ਯਾਦ ਆ ਗਿਆ। ਮਜਨੂ ਕਾ ਟਿੱਲਾ ਅਬਦੁੱਲਾ ਨਾਂ ਦਾ ਇਰਾਨੀ ਫਕੀਰ ਸੀ ਜਿਹੜਾ ਤੁਹਾਨੂੰ ਪਹਿਲੀ ਪਾਤਸ਼ਾਹੀ ਦੇ ਟਾਈਮ ਕਰਵਾਇਆ ਗਿਆ ਸੀਗਾ। ਉੱਥੇ ਰਾਜੇ ਉਸੇ ਟਿੱਲੇ ਦੇ ਉੱਪਰ ਜਾ ਕੇ ਰਾਮ ਰਾਏ ਜੀ ਜਿਹੜਾ ਹੈ ਆਰਾਮ ਫਰਮਾਉਂਦੇ ਆ, ਉੱਥੋਂ ਹੀ ਅੱਗੇ ਰਵਾਨਾ ਹੁੰਦੇ ਆ। ਔਰੰਗਜ਼ੇਬ ਦੇ ਦਰਬਾਰ ਪਹੁੰਚ ਕੇ ਰਾਮ ਰਾਏ ਜੀ ਨੇ ਬਾਣੀ ਦੀ ਤੁਕਾਂ ਨਾਲ ਛੇੜਖਾਨੀ ਕੀਤੀ। ਰਾਜੇ ਦੂਜੇ ਨੰਬਰ ਤੇ ਜਿਹੜਾ ਪ੍ਰਸ਼ਨ ਬਣਦਾ ਹੁੰਦਾ ਹੈ, ਆ ਲੋ ਰਾਜੇ ਆ ਪਿਆ ਕੁਐਸਚਨ ਕੀ ਬਣਦਾ ਹੁੰਦਾ ਹੈ, ਬਾਣੀ ਦੀ ਤੁਕਾਂ ਨਾਲ ਛੇੜਖਾਨੀ ਕਿਹਨੇ ਕੀਤੀ ਸੀ? ਤਾਂ ਹਰਿ ਰਾਏ ਜੀ ਦੇ ਵੱਡੇ ਬੇਟੇ ਰਾਮ ਰਾਏ ਜੀ ਨੇ ਬਾਣੀ ਦੀ ਤੁਕਾਂ ਨਾਲ ਛੇੜਖਾਨੀ ਕੀਤੀ ਸੀ। ਕਿਵੇਂ? ਆਸਾ ਦੀ ਵਾਰ ਅਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ, ਉਹਦੇ ਵਿੱਚ ਆਉਂਦਾ ਹੁੰਦਾ ਹੈ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮ੍ਹਾਰ, ਘੜ ਭਾਂਡੇ ਇੱਟਾ ਕੀਆ ਜਲਦੀ ਕਰੇ ਪੁਕਾਰ। ਉਹਨਾਂ ਨੇ ਕੀ ਕੀਤਾ ਸੀ?
ਮਿੱਟੀ ਮੁਸਲਮਾਨ ਕੀ, ਜੇ ਆਹ ਲਾਈਨ ਔਰੰਗਜ਼ੇਬ ਦੇ ਦਰਬਾਰ 'ਚ ਬੋਲ ਦਿੰਦੇ ਤਾਂ ਸ਼ਾਇਦ ਉੱਥੇ ਹੀ ਜਿਹੜਾ ਹੈ ਸ਼ਹਾਦਤ ਹੋ ਜਾਣੀ ਸੀ, ਪਰ ਉਹਨਾਂ ਨੇ ਮਿੱਟੀ ਮੁਸਲਮਾਨ ਕਹਿਣ ਦੀ ਬਜਾਏ ਆਪਣੀ ਜਾਨ ਬਚਾਉਣ ਨੂੰ ਤਵੱਜੋ ਦਿੱਤੀ ਤੇ ਉਹਨਾਂ ਨੇ ਮਿੱਟੀ ਬੇਈਮਾਨ ਕੀ ਕਹਿਤਾ ਸੀਗਾ। ਉਹਨਾਂ ਨੇ ਬਾਣੀ ਦੀ ਇਹ ਜਿਹੜੀ ਸ਼ਬਦਾਵਲੀ ਹੈ ਇਹਦੇ ਵਿੱਚ ਛੇੜਖਾਨੀ ਕੀਤੀ ਸੀ ਵੀ ਮਿੱਟੀ ਮੁਸਲਮਾਨ ਦੀ। ਅਸਲ ਸ਼ਬਦਾਵਲੀ ਤਾਂ ਇਹ ਸੀਗੀ ਵੀ ਘੁਮਿਆਰ ਦੇ ਵਿਹੜੇ 'ਚ, ਘੁਮਿਆਰ ਜੋ ਕਿ ਭਾਂਡੇ ਬਣਾਉਂਦਾ ਹੈ, ਉਹਦੇ ਵਿਹੜੇ 'ਚ ਮੁਸਲਮਾਨ ਦੇ ਘਰ ਦੀ ਮਿੱਟੀ ਪਈ ਹੈ ਤੇ ਉਹ ਪੁਕਾਰ ਕਰਦੀ ਹੈ ਵੀ ਮੇਰੇ ਨੂੰ ਜਲਦੀ ਜਲਦੀ ਭਾਂਡੇ ਘੜ ਲੈ, ਇੱਟਾਂ ਘੜ ਲੈ, ਜਲਦੀ ਕਰੇ ਪੁਕਾਰ। ਠੀਕ ਹੈ, ਅਗਲੇ ਪੁਆਇੰਟ ਵੱਲ ਆ ਜਾਓ। ਜੋਤੀ ਜੋਤ ਸਮਾਉਣਾ ਛੇ ਅਕਤੂਬਰ ਸੋਲਾਂ ਸੌ ਇਕਾਹਠ ਕੀਰਤਪੁਰ ਸਾਹਿਬ, ਉੱਤਰਾਧਿਕਾਰੀ ਹੈ ਜੋ ਉਹ ਹਰਕ੍ਰਿਸ਼ਨ ਜੀ ਸੀਗੇ ਰਾਜੇ। ਆਪਣੇ ਛੋਟੇ ਬੇਟੇ ਨੂੰ ਗੁਰਸ਼ਿਪ ਸੌਂਪੀ ਗਈ ਸੀ, ਕਾਰਨ ਬਾਣੀ ਦੀ ਤੁਕਾਂ ਨਾਲ ਛੇੜਖਾਨੀ ਕੀਤੀ ਸੀ। ਕਿਹਨਾਂ ਨੇ ਬਾਣੀ ਤੁਕਾਂ ਨਾਲ ਛੇੜਖਾਨੀ ਕੀਤੀ ਸੀ? ਰਾਮ ਰਾਏ ਨੇ। ਇਸ ਦੇ ਨੇ ਕਨਸੈਪਟ ਤੁਹਾਡਾ ਕਲੀਅਰ ਹੋ ਗਿਆ ਹੋਊਗਾ। ਕਿਸੇ ਨੂੰ ਰਾਜੇ ਸ਼੍ਰੀ ਗੁਰੂ ਹਰਿ ਰਾਏ ਜੀ ਬਾਰੇ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਰਿਹਾ ਰਾਜੇ ਪੁੱਛ ਸਕਦੇ ਹੋ। ਸੈਸ਼ਨ ਨੂੰ ਰਾਜੇ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ। ਪੇਡ ਗਰੁੱਪ ਦਾ ਹਿੱਸਾ ਬਣਨਾ ਚਾਹੁੰਦੇ ਹੋ ਉਹ ਤੁਸੀਂ ਬਣ ਸਕਦੇ ਹੋ ਰਾਜੇ। ਤੇ ਜਲਦੀ ਹੀ ਆਪਾਂ ਪੋਲਿਟੀ ਦੇ ਸੈਸ਼ਨ ਹੈ ਜਿਹੜਾ YouTube ਦੇ ਉੱਪਰ ਪਬਲਿਕ ਕਰਨ ਜਾ ਰਹੇ ਹਾਂ। ਕਨਸੈਪਟ ਕਲੀਅਰ ਰਾਜੇ? ਅੱਠਵੀਂ ਪਾਤਸ਼ਾਹੀ ਵੱਲ ਮੂਵ ਕਰੀਏ। ਹਾਂਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਅੱਠਵੀਂ ਪਾਤਸ਼ਾਹੀ, ਜਿਨ੍ਹਾਂ ਨੂੰ ਅਸੀਂ ਬਾਲ ਗੁਰੂ ਦੇ ਨਾਂ ਨਾਲ ਪੜ੍ਹਦੇ ਹਾਂ, ਠੀਕ ਹੈ ਜੀ, ਜਿਨ੍ਹਾਂ ਨੂੰ ਅਸੀਂ ਬਾਲ ਗੁਰੂ ਦੇ ਨਾਂ ਨਾਲ ਪੜ੍ਹਦੇ ਹਾਂ, ਉਹਨਾਂ ਬਾਰੇ ਵਿਚਾਰ ਕਰਦੇ ਹਾਂ ਰਾਜੇ। ਠੀਕ ਹੈ ਰਾਜੇ, ਆਓ ਦੇਖਦੇ ਹਾਂ ਰਾਜੇ। ਸਿੱਖ ਧਰਮ ਦੇ ਅੱਠਵੇਂ ਗੁਰੂ ਹੈ, ਬਾਲ ਗੁਰੂ ਵਜੋਂ ਜਾਣੇ ਜਾਂਦੇ ਨੇ। ਸਿਰਫ ਪੰਜ ਸਾਲ ਦੀ ਉਮਰ 'ਚ ਗੁਰਸ਼ਿਪ ਸੰਭਾਲੀ ਸੀ, ਐਸੇ ਕਰਕੇ ਉਹਨਾਂ ਨੂੰ ਬਾਲ ਗੁਰੂ ਕਿਹਾ ਜਾਂਦਾ ਹੈ। ਸੱਤਵੀਂ ਪਾਤਸ਼ਾਹੀ, ਸੌਰੀ ਅੱਠਵੀਂ ਪਾਤਸ਼ਾਹੀ, ਇਹਨਾਂ ਦਾ ਜਨਮ ਸੱਤ ਜੁਲਾਈ ਸੋਲਾਂ ਸੌ ਛਪੰਜਾ ਕੀਰਤਪੁਰ ਸਾਹਿਬ। ਪਿਤਾ ਦਾ ਨਾਮ ਹਰਿ ਰਾਏ ਜੀ ਤੇ ਮਾਤਾ ਦਾ ਨਾਮ ਸੁਲੱਖਣੀ ਕੌਰ ਜੀ। ਠੀਕ ਹੈ, ਤੇ ਜੀਵਨ ਕਾਲ ਸੋਲਾਂ ਸੌ ਛਪੰਜਾ ਤੋਂ ਲੈ ਕੇ ਸੋਲਾਂ ਸੌ ਚੌਂਹਠ ਤੱਕ, ਮਾਤਰ ਅੱਠ ਸਾਲ ਦੀ ਉਮਰ, ਤੇ ਗੁਰਗੱਦੀ ਕਾਲ ਸੀ ਸੋਲਾਂ ਸੌ ਇਕਾਹਠ ਤੋਂ ਲੈ ਕੇ ਸੋਲਾਂ ਸੌ ਚੌਂਹਠ ਤੱਕ ਰਾਜੇ। ਠੀਕ ਹੈ, ਜੋ ਆਪਾਂ ਹਰ ਗੁਰੂ ਬਾਰੇ ਨੋਟ ਕਰੀ ਜਾਂਦੇ ਹਾਂ, ਇਹ ਕਾਮਨ ਗੱਲਾਂ ਤੁਸੀਂ ਇੱਧਰ ਵੀ ਨੋਟ ਕਰ ਲੀਜੇ। ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦਾ ਦਿੱਲੀ ਆਉਣਾ, ਔਰੰਗਜ਼ੇਬ ਨੇ ਇਹ ਕੰਮ ਰਾਜਾ ਜੈ ਸਿੰਘ ਨੂੰ ਸੌਂਪਿਆ ਸੀ। ਰਾਜਾ ਜੈ ਸਿੰਘ ਨੇ ਇਹ ਕੰਮ ਅੱਗੇ ਪਰਸਾਰਾਮ ਨੂੰ ਸੌਂਪ ਦਿੱਤਾ ਤੇ ਨੋਟ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਨੇ ਦਿੱਲੀ ਆਏ ਪਰ ਔਰੰਗਜ਼ੇਬ ਨੂੰ ਮਿਲਣ ਤੋਂ ਮਨਾ ਕਰਤਾ ਸੀ ਰਾਜੇ। ਠੀਕ ਹੈ, ਪਰ ਉਸ ਸਮੇਂ ਦਿੱਲੀ ਦੇ ਵਿੱਚ ਚੇਚਕ ਤੇ ਹੈਜਾ ਨਾਂ ਦਾ ਬਿਮਾਰੀ ਫੈਲੀ ਹੋਈ ਸੀ, ਕਿਤੇ ਕਿਤੇ ਕਿਹਾ ਜਾਂਦਾ ਵੀ ਮਲ- ਮਲੇਰੀਆ ਫੈਲਿਆ ਹੋਇਆ ਸੀ। ਠੀਕ ਹੈ ਰਾਜੇ, ਤੇ ਤੀਹ ਮਾਰਚ ਸੋਲਾਂ ਸੌ ਚੌਂਹਠ ਨੂੰ ਦਿੱਲੀ 'ਚ ਗੁਰੂ ਜਿਹੜਾ ਹੈ ਹਰਕ੍ਰਿਸ਼ਨ ਜੀ, ਉਹ ਅ, ਬਿਮਾਰਾਂ ਦੀ ਸੇਵਾ ਕਰਦੇ ਕਰਦੇ ਗੁਰੂ ਚਰਨਾਂ ਜਾ ਵਿਰਾਜੇ ਸੀ, ਜੋਤੀ ਜੋਤ ਸਮਾ ਗਏ ਸੀ ਰਾਜੇ। ਠੀਕ ਹੈ ਰਾਜੇ, ਇੰਨਾ ਕਲੀਅਰ?
ਵੀ ਉਹ ਜਿਹੜੇ ਬਿਮਾਰ ਸੀਗੇ ਉਹਨਾਂ ਦੀ ਸੇਵਾ ਕਰਦੇ ਕਰਦੇ ਖੁਦ ਬਿਮਾਰ ਹੋ ਗਏ ਸੀ, ਇਸ ਕਰਕੇ ਉਹ ਗੁਰੂ ਚਰਨਾਂ 'ਚ ਜਾ ਵਿਰਾਜੇ ਸੀ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਰਾਜੇ। ਦੋ ਗੁਰਦੁਆਰਾ ਸਾਹਿਬ ਹੈ, ਬੜੇ ਇੰਪੋਰਟੈਂਟ ਨੇ। ਬਾਬਾ ਗੁਰਦੁਆਰਾ ਬਾਲਾ ਸਾਹਿਬ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮੇਂ, ਤੇ ਇਹਨਾਂ ਬਾਰੇ ਤੁਸੀਂ ਨੋਟ ਕਰ ਸਕਦੇ ਹੋ। ਯਮੁਨਾ ਨਦੀ ਦੇ ਕੰਢੇ ਤੇ ਹੈ, ਦਿੱਲੀ 'ਚ ਇਹ, ਤੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੇ ਅੰਤਿਮ ਸਮਾਂ ਇੱਥੇ ਬਤੀਤ ਕੀਤਾ ਸੀਗਾ। ਅੰਤਿਮ ਸ਼ਬਦ ਇੱਥੋਂ ਹੀ ਨਿਕਲੇ ਸੀ, ਬਾਬਾ ਬਕਾਲਾ, ਬਾਬਾ ਬਕਾਲਾ। ਤੇ ਬਾਬਾ ਬਕਾਲਾ ਜੀ ਬਾਰੇ ਆਪਾਂ ਨੌਵੀਂ ਪਾਤਸ਼ਾਹੀ ਬਾਰੇ ਕੱਲ ਪੜਾਂਗੇ, ਪੂਰਾ ਡਿਟੇਲ ਚ ਰਾਬਤਾ ਹੋਊਗਾ ਰਾਜੇ। ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਨੇ ਅੰਤਿਮ ਸੰਸਕਾਰ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦਾ ਅੰਤਿਮ ਸੰਸਕਾਰ ਇੱਥੇ ਕੀਤਾ ਗਿਆ ਸੀ, ਠੀਕ ਹੈ। ਇਸ ਸਥਾਨ ਤੇ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ, ਮਹਿਲ ਮਤਲਬ ਪਤਨੀ ਨੂੰ ਕਿਹਾ ਗਿਆ, ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ ਦੇ ਅੰਗੀਠੇ, ਅੰਗੀਠੇ ਤੋਂ ਭਾਵ ਸਮਾਧ ਤੋਂ ਹੁੰਦਾ ਹੈ ਜੀ, ਠੀਕ ਹੈ। ਧਾਰਮਿਕ ਸ਼ਬਦਾਵਲੀ ਚ ਅੰਗੀਠੇ ਕਿਹਾ ਜਾਂਦਾ ਹੈ। ਉਹਨਾਂ ਦੇ ਅੰਗੀਠੇ ਇੱਥੇ ਬਣੇ ਹੋਏ ਹੈ। ਇਹ ਗੁਰਦੁਆਰਾ ਬਾਲਾ ਸਾਹਿਬ ਜੀ ਦੀ ਖੂਬਸੂਰਤੀ ਹੈ ਜੋ ਤੁਸੀਂ ਇਸ ਸਮੇਂ ਦਰਸ਼ਨ ਕਰ ਰਹੇ ਹੋ ਰਾਜੇ, ਠੀਕ ਹੈ। ਅਗਲੇ ਪੁਆਇੰਟ ਵੱਲ ਮੂਵ ਕਰੀਏ। ਹਾਂਜੀ ਰਾਜੇ, ਗੁਰਦੁਆਰਾ ਬੰਗਲਾ ਸਾਹਿਬ ਇਹ ਵੀ ਦਿੱਲੀ 'ਚ ਹੈ, ਤੇ ਅਕਸਰ ਤੁਸੀਂ ਦਿੱਲੀ ਜਾਂਦੇ ਹੋ ਤਾਂ ਗੁਰਦੁਆਰਾ ਬੰਗਲਾ ਸਾਹਿਬ ਦਰਸ਼ਨ ਕਰਕੇ ਆਉਂਦੇ ਹੁੰਦੇ ਹੋ, ਜਿਸ ਸਥਾਨ ਤੇ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਰੁਕੇ ਸੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਰੁਕੇ ਸੀ, ਹਾਂਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਰੁਕੇ ਸੀ ਗੁਰਦੁਆਰਾ ਬੰਗਲਾ ਸਾਹਿਬ। ਸਭ ਲੁਕਾਈ ਦਾ ਦੁੱਖ ਆਪਣੇ ਤੇ ਲਿਆ ਸੀ, ਕਿਉਂਕਿ ਬਿਮਾਰਾਂ ਦੀ ਸੇਵਾ ਕਰਦੇ ਕਰਦੇ ਗੁਰੂ ਚਰਨਾਂ 'ਚ ਵਿਰਾਜੇ ਸੀ। ਇੱਥੇ ਤੁਸੀਂ ਦਰਸ਼ਨ ਕਰਦੇ ਹੋ ਰਾਜੇ। ਇਸ ਜਗ੍ਹਾ ਦੇ ਉੱਪਰ ਉਹਨਾਂ ਨੇ ਦੀਨ ਦੁਖੀਆਂ ਦੇ, ਬਿਮਾਰਾਂ ਦੇ ਦਰਦ ਆਪਣੇ ਸਿਰ ਤੇ ਲਏ ਸੀ। ਤੇ ਤੁਸੀਂ ਅਰਦਾਸ 'ਚ ਵੀ ਸੁਣਦੇ ਹੋਵੋਗੇ, ਸ਼੍ਰੀ ਗੁਰੂ ਹਰਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਇਹ ਅਰਦਾਸ ਦਾ ਹਿੱਸਾ ਹੈ ਰਾਜੇ, ਠੀਕ ਹੈ ਰਾਜੇ। ਇਹਦੇ ਨਾਲ ਨਾਲ ਤੁਸੀਂ ਇੱਕ ਚੀਜ਼ ਜੋ ਨੋਟ ਕਰਨੀ ਹੈ, ਕੁਝ ਗੁਰੂ ਸਾਹਿਬਾਨਾਂ ਦੇ ਨਾਮ ਨਾਲ ਉਹਨਾਂ ਦੇ ਨਾਂ ਚੱਲਦੇ ਆ ਰਾਜੇ, ਜਿਵੇਂ ਆਪਾਂ ਉਹਨਾਂ ਨੂੰ ਅਰਦਾਸ ਦੇ ਵਿੱਚ ਉਹੀ ਨਾਮ ਲੈ ਕੇ ਸਤਿਕਾਰਦੇ ਹੁੰਨੇ ਆ। ਜਦੋਂ ਆਪਾਂ ਰਾਜੇ ਪਹਿਲੀ ਪਾਤਸ਼ਾਹੀ ਬਾਰੇ ਪੜ੍ਹਦੇ ਆ, ਠੀਕ ਹੈ, ਜਦੋਂ ਆਪਾਂ ਪਹਿਲੀ ਪਾਤਸ਼ਾਹੀ ਬਾਰੇ ਪੜ੍ਹਦੇ ਆ ਤਾਂ ਸਾਡੇ ਮੂੰਹੋਂ ਜਿਹੜੇ ਅਲਫਾਜ਼ ਨਿਕਲਦੇ ਆ, ਸਿੱਖ ਧਰਮ ਦੇ ਮੋਢੀ, ਸਿੱਖ ਧਰਮ ਦੇ ਮੋਢੀ ਆਪਾਂ ਕਹਿ ਕੇ ਸਤਿਕਾਰਦੇ ਹੁੰਨੇ ਆ। ਆਪਾਂ ਕਹਿ ਦਿੰਦੇ ਹੁੰਨੇ ਆ ਵੀ ਹਿੰਦੂਆਂ ਦੇ ਹਿੰਦੂਆਂ ਦੇ ਗੁਰੂ ਤੇ ਮੁਸਲਮਾਨਾਂ ਦੇ ਪੀਰ। ਇਹ ਅਕਸਰ ਤੁਸੀਂ ਅਰਦਾਸ ਦੇ ਵਿੱਚ ਬੋਲ ਸੁਣੇ ਹੋਣਗੇ, ਮੁਸਲਮਾਨਾਂ ਦੇ ਪੀਰ, ਠੀਕ ਹੈ ਰਾਜੇ। ਅਗਲੇ ਪੁਆਇੰਟ ਵੱਲ ਆ ਜਾਓ। ਤੁਸੀਂ ਜ਼ਰੂਰ ਸੁਣਿਆ ਹੋਊਗਾ ਤੇ ਚੌਥੀ ਪਾਤਸ਼ਾਹੀ ਬਾਰੇ, ਸੋਢੀ ਪਾਤਸ਼ਾਹ, ਸੋਢੀ ਪਾਤਸ਼ਾਹ ਚੌਥੀ ਪਾਤਸ਼ਾਹੀ ਨੂੰ ਕਿਹਾ ਜਾਂਦਾ ਰਾਜੇ। ਪੰਜਵੇਂ ਪਾਤਸ਼ਾਹ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦਾਂ ਦੇ ਸਰਤਾਜ, ਸ਼ਹੀਦਾਂ ਦੇ ਸਰਤਾਜ ਕਹਿ ਕੇ ਸਤਿਕਾਰਿਆ ਜਾਂਦਾ ਰਾਜੇ। ਠੀਕ ਹੈ ਰਾਜੇ। ਛੇਵੇਂ ਪਾਤਸ਼ਾਹ ਨੂੰ, ਛੇਵੇਂ ਪਾਤਸ਼ਾਹ ਨੂੰ ਬੰਦੀ ਛੋੜ ਬਾਬਾ ਕੀ ਕਹਿੰਦੇ ਆ ਜੀ? ਬੰਦੀ ਛੋੜ ਬਾਬਾ, ਬੰਦੀ ਛੋੜ ਬਾਬਾ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਅੱਠਵੇਂ ਪਾਤਸ਼ਾਹ ਨੂੰ, ਅੱਠਵੇਂ ਪਾਤਸ਼ਾਹ ਨੂੰ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੂੰ ਬਾਲ ਗੁਰੂ ਕਿਹਾ ਜਾਂਦਾ ਹੈ। ਠੀਕ ਹੈ। ਤੇ ਨੌਵੇਂ ਪਾਤਸ਼ਾਹ ਨੂੰ, ਨੌਵੇਂ ਪਾਤਸ਼ਾਹ ਨੂੰ ਹਿੰਦ ਦੀ ਚਾਦਰ ਕਹਿ ਦਿੰਦੇ ਆ। ਕੀ ਕਹਿੰਦੇ ਆ ਜੀ? ਹਿੰਦ ਦੀ ਚਾਦਰ ਕਹਿ ਦਿੰਦੇ ਆ। ਤੇ ਦਸਵੇਂ ਪਾਤਸ਼ਾਹ ਨੂੰ ਸਰਬੰਸਦਾਨੀ, ਠੀਕ ਹੈ ਰਾਜੇ, ਇਹ ਕਿਹਾ ਜਾਂਦਾ ਰਾਜੇ। ਉਮੀਦਨ ਇਹ ਕਨਸੈਪਟ ਤੁਹਾਡੇ ਕਲੀਅਰ ਹੋ ਗਏ ਹੋਣੇ ਆ। ਕੋਈ ਮਨ 'ਚ ਡਾਊਟ ਹੈ ਰਾਜੇ, ਤੁਸੀਂ ਸਵਾਲ ਤੁਹਾਡੇ ਜੋ ਵੀ ਹੈ ਉਹ ਕਮੈਂਟ ਸੈਕਸ਼ਨ ਪੁੱਛ ਸਕਦੇ ਹੋ। ਰਾਜੇ ਇੱਕ ਸੀਰੀਜ਼ ਆਪਾਂ ਸਟਾਰਟ ਕੀਤੀ ਹੈ, ਠੀਕ ਹੈ, ਆਪਾਂ ਸੀਰੀਜ਼ ਜੋ ਸਟਾਰਟ ਕੀਤੀ ਹੋਈ ਹੈ ਉਹਦੇ ਤਹਿਤ ਹੈ ਰਾਜੇ ਆਪਾਂ ਅੱਜ ਸੱਤਵੀਂ ਤੇ ਅੱਠਵੀਂ ਪਾਤਸ਼ਾਹੀ ਬਾਰੇ, ਜਿਹਨੂੰ ਆਪਾਂ ਸ਼ਾਂਤੀ ਕਾਲ ਚ ਪੜ੍ਹਦੇ ਹੁੰਨੇ ਆ, ਕਿਉਂਕਿ ਬਹੁਤਾ ਕਨਸੈਪਟ ਹੈ ਨਹੀਂ ਕੋਈ, ਇਸ ਕਰਕੇ ਆਪਾਂ ਅੱਜ ਦੇ ਸੈਸ਼ਨ ਨੂੰ ਇੱਥੇ ਹੀ ਵਿਰਾਮ ਲਾਉਂਦੇ ਆ। ਕੋਈ ਮਨ 'ਚ ਸਵਾਲ ਹੈ ਰਾਜੇ ਸੱਤਵੀਂ ਤੇ ਅੱਠਵੀਂ ਪਾਤਸ਼ਾਹੀ ਬਾਰੇ ਤਾਂ ਤੁਸੀਂ ਪੁੱਛ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਮਨ ਸਵਾਲ ਹੋਵੇ ਰਾਜੇ ਪੁੱਛ ਸਕਦੇ ਹੋ। ਜੇ ਸਵਾਲ ਨਹੀਂ ਹੈ ਤਾਂ ਰਾਜੇ ਤੁਸੀਂ ਇੱਥੇ ਹੀ ਪੌਜ਼ ਲਾ ਸਕਦੇ ਹੋ। Session over.